ਸਾਲ ਹੀ ਜਿਵੇਂ basmati ਦੇ ਵਿੱਚ ਲੌਂਗ ਟਾਈਮ ਦੀ ਕਿਸਮ ਹੈਗੀ ਹੈ ਜੋ, ਜਿਹਦੇ ਵਿੱਚ ਮੁੱਛਲ ਚੌਦਾਂ ਸੌ ਇੱਕ ਅਤੇ ਪੂਸ਼ਾ basmati ਅਠਾਰਾਂ ਛਿਆਸੀ, ਕਿਉਂਕਿ ਇਹਨਾਂ ਕਿਸਮਾਂ ਨੂੰ ਬਿਮਾਰੀਆਂ ਵੀ ਕੁਛ ਕੁ ਜ਼ਿਆਦਾ ਆਉਂਦੀਆਂ ਹੈਗੀਆਂ ਨੇ, ਬਿਮਾਰੀਆਂ ਆਉਣ ਦਾ ਕਾਰਨ ਵੀ ਹੈਗਾ। ਅਤੇ ਦੂਸਰੀ ਗੱਲ, ਇਹਨਾਂ ਕਿਸਮਾਂ ਦੇ ਵਿੱਚ ਵੱਡੀ ਬਿਮਾਰੀ ਹੈ ਜੋ ਝੰਡਾ ਰੋਗ ਦੀ ਹੈਗੀ ਆ। ਅਤੇ ਗੱਲ ਕਰਾਂਗੇ ਪਨੀਰੀ ਦੀ ਗੱਲ ਆਪਾਂ, ਕਿਉਂਕਿ ਝੋਨਾ ਹਾਲੇ ਅੱਗੇ ਲੱਗਣਾ, ਉਹਦੀਆਂ ਜੇ ਆਪਾਂ ਜਾਣਕਾਰੀ ਅੱਜ ਹੀ ਦਿੰਦੇ ਹੈਗੇ ਆ ਅਤੇ ਕਿਸਾਨ ਉਲਝ ਜਾਂਦੇ ਹੈ, ਕਿਉਂਕਿ ਹੁਣ ਪਨੀਰੀ ਵਿੱਚ ਕਿਸਾਨ ਭਰਾ ਨਾ ਬਈ ਅੱਜ ਕੱਲ੍ਹ 'ਚ ਪਨੀਰੀ ਬੀਜ ਰਿਹਾ, ਕੋਈ ਬਾਹਲੀ ਦੇਖੋ ਬਈ ਫਰਕ ਵਾਲੀ ਗੱਲ ਨਹੀਂ ਹੈਗੀ। ਤੁਸੀਂ ਬੀਜਣੀ ਆ ਪਨੀਰੀ ਅੱਜ ਕੱਲ੍ਹ ਵੀ ਜਿਹੜੀ ਇਸ ਦੀ ਬੀਜ ਸਕਦੇ ਹੋ, ਕਿਉਂਕਿ ਮੇਰੇ ਕੋਲ ਇਸ ਤਰ੍ਹਾਂ ਵੀ ਕਿਸਾਨ ਵੀ ਹੈਗੇ ਆ ਜਿਹੜੇ ਤੀਹ ਜੂਨ ਜਾਂ ਇੱਕ ਦੋ ਤਰੀਕ ਤੱਕ ਵੀ ਲਾ ਲੈਂਦੇ ਆ, ਕੋਈ ਝਾੜ ਦੇ ਵਿੱਚ ਫਰਕ ਨਹੀਂ ਪੈਂਦਾ, ਕੋਈ ਵੈਰਾਈਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦੇਖੋ ਬਈ ਪ੍ਰੋਬਲਮ ਨਹੀਂ ਆਉਂਦੀ। ਹੁਣ ਗੱਲ ਕਰਦੇ ਆ ਨਰਸਰੀ ਦੀ। ਨਰਸਰੀ ਦੇ ਵਿੱਚ ਜੇ ਝੰਡਾ ਰੋਗ ਆਇਆ ਹੈਗਾ, ਇਹਦੀ ਬਈ ਰੋਕਥਾਮ ਦੇ ਲਈ ਆਪਾਂ ਹੈ ਨਾ ਵੱਖੋ ਵੱਖਰੀਆਂ ਦਵਾਈਆਂ ਵਰਤਦੇ ਹੈਗੇ ਹਾਂ। ਪੱਕੇ ਹੱਲ ਦੇ ਲਈ ਇਹਦੇ ਲਈ ਕੋਈ ਵੀ ਦੇਖੋ ਬਈ ਨਾ ਪੈਸਟੀਸਾਈਡ ਨਾ ਕਿ ਬਾਇਓ ਬਣਿਆ ਹੈਗਾ ਵੀ ਜਿਹੜਾ ਪਾ ਤਾ ਅਤੇ ਮੁੜ ਕੇ ਝੰਡਾ ਰੋਗ ਨਾ ਆਵੇ, ਬਕਾਨਾ ਰੋਗ ਨਾ ਆਵੇ। ਚਾਹੇ ਦੇਖੋ ਬਈ ਬੀਜ ਮੁੱਲ ਦਾ, ਚਾਹੇ ਬੀਜ ਆਪਣਾ ਘਰ ਦਾ। ਮੇਰੇ ਕੋਲ ਸਟਾਰ ਐਗਰੀ ਸੀਡ ਦਾ ਬੀਜ ਸੀਗਾ, ਮੈਂ ਚਾਰ ਕਿੱਲੋ ਦੀ ਥੈਲੀ ਇੱਕ ਕਿੱਲੇ ਦੇ ਵਾਸਤੇ ਲਾਈ ਆ। ਮੈਂ ਚਾਰ ਥੈਲੀਆਂ ਚਾਰ ਕਿੱਲਿਆਂ ਦੇ ਲਈ ਛਿੱਟਾ ਦਿੱਤਾ ਹੈ ਨਾ। ਅਤੇ ਪਨੀਰੀ ਅੱਜ ਵਧੀਆ ਜੰਮੀ, ਸੱਤ ਅੱਠ ਦਿਨ ਦੀ ਜਿਹੜੀ ਲਗਭਗ ਬਈ ਪਨੀਰੀ ਹੋ ਗਈ। ਅਤੇ ਹੁਣ ਝੰਡੇ ਰੋਗ ਦੀ ਰੋਕਥਾਮ ਲਈ ਸਭ ਤੋਂ ਪਹਿਲਾਂ ਬਈ ਆਪਾਂ ਜਾਂ ਕਾਰਬਨਡਾਇਜਮ ਜਿਹਨੂੰ ਵੈਸਟਰਨ ਕਹਿੰਦੇ ਆ, ਉਹਦੇ ਨਾਲ ਵੀ ਆਪਾਂ ਬੀਜ ਦੀ ਸੋਧ ਕਰਦੇ ਹਾਂ। ਇੱਕ ਕਿਲੋ ਬੀਜ ਦੇ ਵਿੱਚ ਦੋ ਤੋਂ ਢਾਈ ਗ੍ਰਾਮ ਲਾਉਂਦੇ ਹਾਂ, ਬਾਰਾਂ ਤਰੇਹਠ ਵੀ ਲਾਉਂਦੇ ਹਾਂ ਜਿਹਨੂੰ ਸਾਫ ਜਾਂ ਸਫੀਲਾਈਜ਼ਰ ਕਹਿੰਦੇ ਹਾਂ। ਅਤੇ ਆਪਾਂ ਇਹਦੇ ਵਿੱਚ ਕੱਲਾ ਜਿਹੜਾ ਕਾਰਬੋਨਿਅਮ ਵੀ ਤੁਸੀਂ ਲਾ ਸਕਦੇ ਹੋ, ਥੈਪੋਨੇਟ ਮਥੈਲ ਵੀ ਲਾ ਸਕਦੇ ਹੋ ਅਤੇ ਸਿੰਗਲ ਬਾਰਾਂ ਤਰੇਹਠ ਵੀ ਲਾ ਸਕਦੇ ਹੋ। ਇਹਨਾਂ ਵਿੱਚੋਂ ਦੋ ਤੋਂ ਢਾਈ ਗ੍ਰਾਮ ਹੀ ਸਾਰਿਆਂ ਦੀ ਡੋਜ਼ ਹੁੰਦੀ ਹੈਗੀ ਆ ਕਿਲੋ ਬੀਜ ਦੀ ਨੂੰ। ਜਾਂ ਤਾਂ ਬੀਜ ਲਾਉਣ ਸਮੇਂ ਇਹਨੂੰ ਤੁਸੀਂ ਬੀਜ ਦੇ ਨਾਲ ਮਲ ਦਿਓ, ਜਾਂ ਜਿੱਥੇ ਬੀਜ ਭਿਉਂਦੇ ਹੈਗੇ ਢੋਲ ਦੇ ਵਿੱਚ ਜਾਂ ਕਿਸੇ ਗੱਟੇ ਦੇ ਵਿੱਚ, ਉਹਦੇ ਵਿੱਚ ਤੁਸੀਂ ਉਹਨੂੰ ਪਾ ਦਿਓ। ਨਾਲ ਦੋ ਪਾਊਚ ਆ ਜਿਹੜੇ ਉਹ ਤੁਸੀਂ ਸਟੈਪੋਸਾਈਕਲਿਨ ਦੇ ਪਾਉਣੇ ਹੈਗੇ ਆ। ਇਹ ਤਾਂ ਦੇਖੋ ਹੋ ਗਈ ਸ਼ੁਰੂਆਤੀ ਤੌਰ 'ਤੇ, ਜਦੋਂ ਆਪਾਂ ਪਨੀਰੀ ਬੀਜਣੀ ਹੈਗੀ ਹੈ ਉਦੋਂ ਆਪਾਂ ਕਰਦੇ ਹੈਗੇ ਹਾਂ। ਹੁਣ ਜੇ ਪਨੀਰੀ ਤੁਹਾਡੇ ਦਸ ਦਿਨ ਦੀ, ਬਾਰਾਂ ਦਿਨ ਦੀ ਹੈਗੀ ਆ, ਜੇ ਤੁਹਾਨੂੰ ਲੱਗਦਾ ਕਿਤੇ ਵੀ ਝੰਡਾ ਰੋਗ ਹੈਗਾ, ਇਹਦੇ ਵਿੱਚ ਬਈ ਸਿਫਾਰਸ਼ ਚੀਜ਼ਾਂ ਹੀ ਕਰਿਆ ਕਰੋ ਹੈ ਨਾ, ਜਿਨ੍ਹਾਂ ਦੇ ਰਿਜ਼ਲਟ ਹੈਗਾ। ਐਵੇਂ ਕੋਈ ਡੀਜ਼ਲ ਪਾ ਲੈਂਦਾ, ਕੋਈ ਕੁਛ ਪਾ ਲੈਂਦਾ, ਐਨੇ ਅੱਗ ਸਵਾਹ ਵੀ ਨਾ ਪਾਇਆ ਕਰੋ। ਕੋਈ ਇਹਦੇ ਉੱਪਰ ਜ਼ਿਆਦਾ ਗਰੋਥ ਕਰਾਉਣ ਵਾਲੀ ਚੀਜ਼ ਨਾ ਕਰਿਆ ਕਰੋ। ਲੋਹੇ ਅਤੇ ਜ਼ਿੰਕ ਦੀ ਸਪਰੇਅ ਕਰ ਲਿਆ ਕਰੋ, ਉਹ ਬੈਸਟ ਹੁੰਦੀ ਹੈਗੀ ਆ। ਅਤੇ ਗੱਲ ਹੈਗੀ ਝੰਡੇ ਰੋਗ ਦੀ।
ਤੁਸੀਂ ਝੰਡਾ ਰੋਗ ਰੋਕਣ ਦੇ ਲਈ ਕਰਨਾ ਕੀ ਹੈ, ਜਾਂ ਤਾਂ ਥੈਪੋਨੇਟ ਮਿਥਾਈਲ ਦੀ ਤੁਸੀਂ ਸਪਰੇਅ ਕਰ ਸਕਦੇ ਹੋ। ਜੇ ਤੁਹਾਡੇ ਕੋਲ ਇੱਕ ਕਨਾਲ ਹੈਗੀ ਆ ਤਾਂ ਇੱਕ ਢੋਲੀ ਪੈਂਦੀ, ਉਹਦੇ ਵਿੱਚ ਚਾਲੀ ਪੰਜਾਹ ਗ੍ਰਾਮ ਥੈਪੋਨੇਟ ਮਿਥਾਈਲ ਪਾ ਲਓ, ਚਾਲੀ ਪੰਤਾਲੀ ਗ੍ਰਾਮ ਜਾਂ ਤੁਸੀਂ ਕਾਰਬੋਨਿਅਮ ਪਾ ਲਓ, ਠੀਕ ਹੈ। ਉਹਦੇ ਵਿੱਚ ਸਪੈਸੀਸਾਈਡ ਦੀ ਇੱਕ ਡਾਈਜਨ ਦਵਾਈ ਆਉਂਦੀ ਹੈ, ਉਹ ਤੁਸੀਂ ਪੰਜਾਹ ਐਮ ਐਲ ਪਰ ਇੱਕ ਟੈਂਕੀ ਦੀ ਲਾ ਸਕਦੇ ਹੋ। ਪਰ ਤੁਸੀਂ ਇਹ ਦਵਾਈਆਂ ਤਦ ਵਰਤੋ ਜੇ ਤੁਹਾਨੂੰ ਲੱਗਦਾ ਵੀ ਝੰਡਾ ਰੋਗ ਹੈਗਾ। ਜੇ ਤੁਹਾਡੇ ਨਹੀਂ ਪਨੀਰੀ ਦੇ ਵਿੱਚ ਹੈਗਾ, ਬਿਲਕੁਲ ਨਾ ਘਬਰਾਓ। ਐਵੇਂ ਝੰਡੇ ਰੋਗ ਵਾਲੀਆਂ ਦਵਾਈਆਂ ਕਰਨ ਦੇ ਲਈ ਕੋਈ ਰਿਸਕ ਵੀ ਨਾ ਲਓ। ਜਦੋਂ ਬਈ ਤੁਹਾਡੇ ਝੰਡਾ ਰੋਗ ਆਈ ਨਹੀਂ ਹੈਗਾ, ਤੁਸੀਂ ਚੁੱਪ ਕਰ ਜਾਓ, ਠੀਕ ਹੈ। ਅੱਗੇ ਜਦੋਂ ਟਰਾਂਸਪਲਾਂਟਿੰਗ ਕਰਨੀ ਹੈਗੀ ਹੈ, ਹਫ਼ਤੇ ਦਸ ਦਿਨ ਦਾ ਝੋਨਾ ਹੋ ਗਿਆ, ਉਦੋਂ ਤੁਸੀਂ ਜਿਹੜੀ ਵੀ ਕਰੋਪ ਪ੍ਰੈਕਟਿਸ ਕਰਨੀ ਹੈਗੀ ਆ, ਉਹਦੇ ਸੰਬੰਧ ਤੁਹਾਨੂੰ ਵੀਡੀਓ ਬਣਾ ਕੇ ਭੇਜ ਦਿਆਂਗੇ, ਠੀਕ ਹੈ, ਕਿਉਂਕਿ ਕਿਸਾਨਾਂ ਦੀ ਸੇਵਾ ਵਿੱਚ ਹਾਜ਼ਰ ਹੈਗਾ। ਪਰ ਝੰਡੇ ਰੋਗ ਤੋਂ ਬਾਈ ਡਰੋ ਨਾ, ਕੋਈ ਵੱਡੀ ਗੱਲ ਨਹੀਂ। ਇਹਦੇ ਵਿੱਚ ਜਿੰਨੇ ਖੁਰਾਕੀ ਤੱਤ ਪੂਰੇ ਕਰਨੇ ਹੈਗੇ ਆ, ਯੂਰੀਆ ਸਮੇਂ ਦੇ ਨਾਲ ਪਾਉਣੀ ਹੈਗੀ ਆ, ਪਾਣੀ ਸਮੇਂ ਦੇ ਨਾਲ ਲਾਉਣਾ ਹੈਗਾ। ਜੇ ਤੁਸੀਂ ਪਹਿਲਾਂ ਲੋਹਾ ਜਿੰਕ ਦੀ ਸਪਰੇਅ ਨਹੀਂ ਕੀਤੀ, ਜੇ ਤੁਸੀਂ ਸਪਰੇਅ ਕਰਨੀ ਹੈਗੀ ਹੈ, ਜਿਵੇਂ ਤੇਤੀ ਪਰਸੈਂਟ ਜਿੰਕ ਦੀ ਸਪਰੇਅ ਕਰਨੀ ਹੈ, ਇੱਕ ਲੀਟਰ ਵਿੱਚ ਤਿੰਨ ਗ੍ਰਾਮ ਪਾ ਲਓ, ਇੱਕੀ ਪਰਸੈਂਟ ਦੀ ਕਰਨੀ ਹੈ, ਇੱਕ ਲੀਟਰ ਦੇ ਵਿੱਚ ਪੰਜ ਗ੍ਰਾਮ ਪਾ ਲਓ। ਲੋਹੇ ਦੀ ਸਪਰੇਅ ਕਰਨੀ ਹੈ, ਇੱਕ ਲੀਟਰ ਦੇ ਵਿੱਚ ਤਿੰਨ ਤੋਂ ਚਾਰ ਜਾਂ ਪੰਜ ਗ੍ਰਾਮ ਤੱਕ ਤੁਸੀਂ ਲੋਹਾ ਵਰਤ ਲਓ। ਸਵੇਰੇ ਸ਼ਾਮ ਪਾਣੀ ਦੀਆਂ ਟੈਂਕੀਆਂ ਮਤਲਬ ਢੋਲੀਆਂ ਕੱਢ ਲਓ ਇਹਦੇ ਉੱਪਰ, ਜਿਹੜੇ ਪੱਤੇ ਸੱਤੇ ਕਿਤੇ ਨਾ ਕਿਤੇ ਮੱਚੇ ਹੋਏ ਹੈਗੇ ਆ। ਪਰ ਝੰਡੇ ਰੋਗ ਤੋਂ ਨਾ ਡਰੋ। ਝੰਡੇ ਰੋਗ ਚਾਹੇ ਤੁਸੀਂ ਡਰੋ ਚਾਹੇ ਨਾ ਡਰੋ, ਹੈ ਨਾ, ਇਹਨੇ ਦੇਖ ਆਉਣਾ ਹੀ ਹੈਗਾ। ਦਵਾਈ ਜੇ ਤੁਸੀਂ ਕੋਈ ਕਰਦੇ ਹੋਗੇ, ਉਹਨੇ ਮਾੜੀ ਮੋਟੀ ਰੋਕਥਾਮ ਦੇਖੋ ਕਰਨੀ ਹੈਗੀ ਆ, ਪਰ ਆਉਣ ਤੋਂ ਪਹਿਲਾਂ ਨਾ ਬਾਈ ਕੋਈ ਵੀ ਤੁਸੀਂ ਰਿਸਕ ਲਓ, ਠੀਕ ਹੈ। ਧੰਨਵਾਦ।